ਇੱਕ ਵਾਰ ਕੁਝ ਪੁਰਾਣੇ ਦੋਸਤ ਕਾਲਜ ਛੱਡਣ ਤੋਂ ਕਈ ਸਾਲਾਂ ਬਾਅਦ ਮਿਲੇ। ਆਪਣੇ ਕਾਲਜ ਦੇ ਕਿਸੇ ਪ੍ਰੋਫੈਸਰ ਨੂੰ ਮਿਲਣ ਬਾਰੇ ਸੋਚਿਆ। ਉਹ ਆਪਣੇ ਪ੍ਰੋਫੈਸਰ ਦੇ ਘਰ ਚਲੇ ਗਏ। ਪ੍ਰੋਫੈਸਰ ਨੇ ਉਹਨਾਂ ਦਾ ਸਵਾਗਤ ਕੀਤਾ। ਸਾਰੇ ਗੱਲ ਕਰਨ ਲੱਗੇ। ਪ੍ਰੋਫੈਸਰ ਦੇ ਸਾਰੇ ਵਿਦਿਆਰਥੀ ਆਪਣੇ ਕਰੀਅਰ ਵਿੱਚ ਸਫਲ ਸਨ, ਆਰਥਿਕ ਤੌਰ 'ਤੇ ਸਮਰੱਥ ਸਨ। ਪ੍ਰੋਫੈਸਰ ਨੇ ਸਾਰਿਆਂ ਨੂੰ ਉਹਨਾਂ ਦੇ ਕਰੀਅਰ ਅਤੇ ਜੀਵਨ ਬਾਰੇ ਪੁੱਛਿਆ। ਸਾਰਿਆਂ ਨੇ ਕਿਹਾ ਕਿ ਉਹ ਆਪੋ ਆਪਣੇ ਖੇਤਰ ਵਿੱਚ ਚੰਗਾ ਪ੍ਰਦਰਸ਼ਨ ਕਰ ਰਹੇ ਹਨ। ਪਰ ਸਾਰਿਆਂ ਨੇ ਕਿਹਾ ਕਿ ਭਾਵੇਂ ਉਹ ਅੱਜ ਆਪਣੇ ਕਰੀਅਰ ਵਿੱਚ ਸਫਲ ਹਨ, ਪਰ ਉਹਨਾਂ ਦੀ ਸਕੂਲ ਅਤੇ ਕਾਲਜ ਵਾਲੀ ਜ਼ਿੰਦਗੀ ਦੀ ਅੱਜ ਵਾਲੀ ਜ਼ਿੰਦਗੀ ਨਾਲੋਂ ਬਹੁਤ ਵਧੀਆ ਸੀ। ਉਸ ਸਮੇਂ ਉਹਨਾਂ ਦੀ ਜ਼ਿੰਦਗੀ ਵਿੱਚ ਇੰਨਾ ਤਣਾਅ ਨਹੀਂ ਸੀ, ਇੰਨਾ ਕੰਮ ਦਾ ਦਬਾਅ ਨਹੀਂ ਸੀ। ਉਹ ਜ਼ਿੰਦਗੀ ਬਹੁਤ ਵਧੀਆ ਸੀ। ਪ੍ਰੋਫੈਸਰ ਨੇ ਸਾਰਿਆਂ ਲਈ ਚਾਹ ਬਣਾਈ। ਪ੍ਰੋਫੈਸਰ ਨੇ ਕਿਹਾ, ਮੈਂ ਚਾਹ ਲੈ ਕੇ ਆਇਆ ਹਾਂ, ਪਰ ਕੱਪ ਲੈ ਕੇ ਨਹੀਂ ਆਇਆ। ਰਸੋਈ ਵਿੱਚ ਜਾਓ ਅਤੇ ਆਪੋ ਆਪਣੇ ਕੱਪ ਲੈ ਕੇ ਆਓ। ਸਾਰੇ ਜਾਣੇ ਰਸੋਈ ਵਿੱਚ ਚਲੇ ਗਏ। ਉਸ ਰਸੋਈ 'ਚ ਕਈ ਪ੍ਰਕਾਰ ਦੇ ਕੀਮਤੀ ਕੱਪ ਪਏ ਸਨ। ਸਭ ਨੇ ਆਪੋ ਆਪਣੇ ਵਾਸਤੇ ਵਧੀਆ ਤੋਂ ਵਧੀਆ ਕੱਪ ਚੱਕ ਲਿਆਂਦਾ। ਜਦੋਂ ਸਾਰਿਆਂ ਨੇ ਚਾਹ ਪੀਤੀ ਤਾਂ ਪ੍ਰੋਫੈਸਰ ਨੇ ਕਿਹਾ, ਮੈਂ ਤੁਹਾਨੂੰ ਤੁਹਾਡੀ ਜ਼ਿੰਦਗੀ ਦਾ ਇੱਕ ਸੱਚ ਦੱਸਾਂਗਾ। ਤੁਸੀਂ ਸਾਰਿਆਂ ਰਸੋਈ ਵਿੱਚੋਂ ਮਹਿੰਗੇ ਅਤੇ ਆਲੀਸ਼ਾਨ ਕੱਪ ਲੈ ਕੇ ਆਏ ਹੋ। ਤੁਹਾਡੇ ਵਿੱਚੋਂ ਕੋਈ ਵੀ ਅੰਦਰ ਪਏ ਆਮ ਅਤੇ ਸਸਤੇ ਪਿਆਲੇ ਨੂੰ ਲੈ ਕੇ ਨਹੀਂ ਆਇਆ। ਗੱਲ ਨੂੰ ਅੱਗੇ ਤੋਰਦਿਆਂ ਪ੍ਰੋਫੈਸਰ ਨੇ ਕਿਹਾ, ਦੋਸਤੋ, ਕੱਪ ਦਾ ਮਕਸਦ ਚਾਹ ਲੈ ਕੇ ਜਾਣਾ ਹੁੰਦਾ। ਜ਼ਿਆਦਾ ਮਹਿੰਗੇ, ਜ਼ਿਆਦਾ ਚੰਗੇ ਦਿਸਣ ਵਾਲੇ ਕੱਪ ਚਾਹ ਨੂੰ ਜ਼ਿਆਦਾ ਸਵਾਦ ਨਹੀਂ ਬਣਾ ਸਕਦੇ। ਸਾਨੂੰ ਚਾਹ ਚਾਹੀਦੀ ਹੈ, ਮਹਿੰਗੇ ਕੱਪ ਨਹੀਂ ਚਾਹੀਦੇ। ਦੋਸਤੋ, ਇੱਕ ਕੱਪ ਦਾ ਮਕਸਦ ਚਾਹ ਪਰੋਸਣਾ ਹੁੰਦਾ। ਜ਼ਿਆਦਾ ਮਹਿੰਗੇ ਤੇ ਵਧੀਆ ਦਿਖਣ ਵਾਲੇ ਕੱਪ ਚਾਹ ਦਾ ਸਵਾਦ ਨਹੀਂ ਬਦਲ ਸਕਦੇ। ਸਾਨੂੰ ਚਾਹ ਚਾਹੀਦੀ ਹੈ, ਮਹਿੰਗੇ ਕੱਪ ਨਹੀਂ ਚਾਹੀਦੇ। ਸਾਡੀ ਜ਼ਿੰਦਗੀ ਚਾਹ ਤੇ ਨੌਕਰੀ ਵਰਗੀ ਹੈ। ਸਮਾਜ ਵਿੱਚ ਪੈਸਾ, ਇੱਜ਼ਤ ਇਹਨਾਂ ਕੱਪਾਂ ਦੇ ਵਾਂਗ ਹੈ। ਜਿਉਣ ਲਈ ਨੌਕਰੀ ਤੇ ਪੈਸਾ ਜ਼ਰੂਰੀ ਹੈ, ਪਰ ਇਹ ਜ਼ਿੰਦਗੀ ਨਹੀਂ। ਕਈ ਵਾਰ ਅਸੀਂ ਜ਼ਿਆਦਾ ਮਹਿੰਗੇ ਵਿਖਣ ਵਾਸਤੇ, ਚੰਗੇ ਦਿਸਣ ਵਾਸਤੇ ਕੱਪ ਦੀ ਤਰ੍ਹਾਂ ਚਾਹ ਨੂੰ ਭੁੱਲ ਜਾਂਦੇ ਹਾਂ, ਕੱਪ ਨੂੰ ਹੀ ਵੇਂਹਦੇ ਰਹਿੰਦੇ ਹਾਂ। ਚਾਹ ਦਾ ਜਿਹੜਾ ਸਵਾਦ ਹੈ, ਚੰਗੇ ਦੁੱਧ ਨਾਲ, ਚੰਗੇ ਮਸਾਲੇ ਨਾਲ ਤੇ ਚੰਗੇ ਬਣਾਉਣ ਦੇ ਤਰੀਕੇ ਨਾਲ ਆਉਂਦਾ ਹੈ। ਮਹਿੰਗੇ ਕੱਪ 'ਚ ਪਾਇਆ ਚਾਹ ਦੇ ਬਹੁਤੀ ਸਵਾਦਲੀ ਨਹੀਂ ਬਣਦੀ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ, ਅੱਗੇ ਵੀ ਸ਼ੇਅਰ ਕਰਿਓ।